ਹੁਣੇ ਹੁਣ ਇੱਕ ਬਹੁਤ ਹੀ ਮਾੜੀ ਖਬਰ ਜਿਹੜੀ ਸੁਣਨ ਦੇ ਵਿੱਚ ਮਿਲੀ ਹੈ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਜੋ ਕਾਲ ਤੱਕ ਸਾਬ ਦੇ ਹੁਕਮ ਦੇ ਮੁਤਾਬਕ ਆਪਣੀ ਸੇਵਾ ਉੱਥੇ ਨਿਭਾ ਰਹੇ ਸਨ ਹਰਮੰਦਰ ਸਾਹਿਬ ਦੇ ਗੇਟ ਦੇ ਉੱਤੇ ਉੱਥੇ ਇੱਕ ਬਹੁਤ ਹੀ ਸਿਰਫਰੇ ਪਾਗਲ ਇਨਸਾਨ ਨੇ ਜਿਹੜਾ ਕਿ ਆਪਣੇ ਆਪ ਨੂੰ ਪਤਾ ਲੱਗਿਆ ਕਿ ਦਲ ਖਾਲਸਾ ਦਾ ਮੈਂਬਰ ਦੱਸਦਾ ਉਹਨਾਂ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਉਹਨਾਂ ਤੇ ਗੋਲੀ ਲੱਗੀ ਨਹੀਂ ਪਾਸੇ ਦੀ ਨਾ ਗਈ ਤੇ ਮੌਕੇ ਦੇ ਜਿਹੜੇ ਉੱਥੇ ਜ਼ਿੰਮੇਵਾਰ ਸੱਜਣ ਸਨ ਉਹ ਵੀ ਸ਼ਾਬਾਸ਼ੇ ਦੇ ਪਾਤਰਾਂ ਜਿਨ੍ਹਾਂ ਨੇ ਬੋੜੀ ਫੁਰਤੀ ਦਿਖਾਈ ਤੇ ਉਹ ਜਿਹੜਾ ਰਿਵਾਲਵਰ ਆ ਉਹਨੂੰ ਫੜ ਕੇ ਪਾਸੇ ਕਰ ਲਿਆ ਸੋ ਇਹ ਇਸ ਘਟਨਾ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਹ ਥੋੜੀ ਹੈ ਮਤ ਪੇਦ ਹੁੰਦੇ ਨੇ ਸਿਆਸਤ ਦੇ ਵਿੱਚ ਰਹਿੰਦੇ ਨੇ ਲੋਕਾਂ ਦੇ ਨਾਲ ਪਰ ਇਹ ਕਦੇ ਨਹੀਂ ਸੁਣਿਆ ਕਿ ਇੱਕ ਪਾਸੇ ਆਪਣੇ ਆਪ ਨੂੰ ਦਲ ਖਾਲਸਾ ਦੇ ਮੈਂਬਰ ਕਹਾਉਣ ਤੇ ਇੱਕ ਪਾਸੇ ਗੁਰੂ ਘਰ ਦੇ ਕਿਨਵਾਣਾ ਸਿੱਖ ਬਣ ਕੇ ਇਨਸਾਨ ਸੇਵਾ ਕਰ ਰਿਹਾ ਉੱਥੇ ਗੁਰੂ ਘਰ ਦੇ ਵਿੱਚ ਹਰਮੰਦਰ ਸਾਹਿਬ ਦੇ ਗੇਟ ਦੇ ਉੱਤੇ ਉਹਦੇ ਉੱਤੇ ਗੋਲੀ ਚਲਾ ਕੇ ਉਹਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਵੇ ਇਹ ਇੱਕ ਸਿਰਫ ਇਹ ਇਨਸਾਨ ਦੀ ਗੱਲ ਹੀ ਹੋ ਸਕਦੀ ਹੈ ਕਿਸੇ ਗੁਰਸਿੱਖ ਦੀ ਤਾਂ ਹੋ ਨਹੀਂ ਸਕਦੀ ਸੋ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਹੈ ਜਿੰਨੀ ਵੀ ਸਖਤ ਤੋਂ ਸਖਤ ਸਜ਼ਾ ਇਸ ਇਨਸਾਨ ਨੂੰ ਦਿੱਤੀ ਜਾਵੇ ਉਹ ਵੀ ਥੋੜੀ ਹੈ ਤੇ ਨਾਲੇ ਸਾਰੀ ਗੱਲ ਦੀ ਡੰਗਾਈ ਦੇ ਨਾਲ ਪੜਤਾਲ ਕਰਨੀ ਚਾਹੀਦੀ ਹੈ ਕਿ ਗੱਲ ਕਿਉਂ ਕਿਵੇਂ ਚੱਲੀ ਇਹਦੇ ਮਗਰ ਕੌਣ ਹੈ ਨਾਲ ਜਿਹੜੀਆਂ ਸਾਰੀਆਂ ਜਿਹੜੀਆਂ ਪੰਜਾਬ ਦਾ ਤਲਾਅ ਦਾ ਜਨਾਜ਼ਾ ਨਿਕਲਿਆ ਵਾ ਹੀ ਨਿਕਲਿਆ ਵਾ ਇਹ ਤਾਂ ਉਦੋਂ ਦੇ ਨਿਕਲਿਆ ਜਿੱਦ ਦੀ ਸਰਕਾਰ ਬਣੀ ਹੈ ਇਹਦਾ ਤੱਕ ਕੋਈ ਭਰੋਸਾ ਹੀ ਨਹੀਂ ਜ਼ਿੰਦਗੀ ਦਾ ਕਿਸੇ ਬੰਦੇ ਨੂੰ ਵੀ ਇਸ ਸਰਕਾਰ ਦੇ ਵਿੱਚ ਤਾਂ ਕੋਈ ਬੰਦਾ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਹੀ ਨਹੀਂ ਕਰਦਾ ਤੇ ਸੈਕਟਰ ਦੀਆਂ ਏਜੰਸੀਆਂ ਦਾ ਵੀ ਫੇਲਰ ਹੈ ਪੰਜਾਬ ਦੀਆਂ ਏਜੰਸੀਆਂ ਦਾ ਵੀ ਫੇਲਰ ਹੈ ਪਤਾ ਹੈ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਉੱਤੇ ਸੇਵਾ ਕਰਨ ਦੀ ਉਹਦੀ ਡਿਊਟੀ ਲੱਗੀ ਹੈ ਉਹ ਪਹਿਲਾਂ ਹੀ ਜੈਡ ਸਿਕਿਉਰਿਟੀ ਦੇ ਵਿੱਚ ਨੇ ਤੇ ਫਿਰ ਕਿਉਂ ਇਹ ਲਾਪਰਵਾਹੀ ਜਿਹੜਾ ਬੰਦਾ ਦੋ ਦਿਨ ਦਾ ਉੱਥੇ ਫਿਰਦਾ ਹੈ ਕਿਉਂ ਨਹੀਂ ਮੌਕੇ ਦੀ ਜਿਹੜੀ ਸਰਕਾਰ ਹੈ ਉਹਨੇ ਕਿਉਂ ਨਹੀਂ ਉਸ ਬੰਦੇ ਨੂੰ ਅਰੈਸਟ ਕਰਕੇ ਉਹਨੂੰ ਕੀਤੀ ਸੋ ਮੈਂ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਗੋਲੀ ਨਹੀਂ ਲੱਗੀ ਲੇ ਉਹਨਾਂ ਨੇ ਪੰਜਾਬ ਦੀ ਹੋਰ ਸੇਵਾ ਕਰਨੀ ਹੈ ਇਸ ਕਰਕੇ ਜਿੰਨਾ ਵੀ ਪ੍ਰਮਾਤਮਾ ਦਾ ਧੰਨਵਾਦ ਕੀਤਾ ਜਾਵੇ ਸ਼ੁਕਰ ਸ਼ੁਕਰਾਨਾ ਕੀਤਾ ਜਾਵੇ ਥੋੜਾ ਕਿ ਉਹਨਾਂ ਦੀ ਜਾਨ ਬਚ ਗਈ ਪ੍ਰਮਾਤਮਾ ਉਹਨਾਂ ਨੂੰ ਲੰਮੀ ਉਮਰ ਚੰਗੀ ਸਿਹਤ ਦੇਵੇ ਤੇ ਹੋਰ ਤਕੜੇ ਹੋ ਕੇ ਸਮਾਜ ਦੀ ਸੇਵਾ ਕਰਨ ਦਾ ਬਰਵਾਖੇ ਵੈਗੁਰੂ ਜੀ ਦਾ ਖਾਲਸਾ ਸ੍ਰੀ ਵੈਗੁਰੂ ਜੀ